ਤੁਹਾਨੂੰ ਲੱਗਦਾ ਹੋਊਗਾ ਕਿ ਬੀਚ ਆ, ਦੇਖ ਲਵੋ, ਪਰ ਇਹ ਸੜਕ ਆ, ਸੜਕ ਆ ਔਰ ਇਹ ਸੜਕ ਬਸ ਇੱਥੇ ਤੱਕ ਹੀ ਨਜ਼ਰ ਆਉਂਦੀ ਆ। ਅੱਗੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ ਤੁਹਾਨੂੰ ਹਕੀਕਤ ਦਿਖਾ ਰਿਹਾ ਉਹਨਾਂ ਲੋਕਾਂ ਦੀ ਜਿਹੜੇ ਲੋਕ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਨੇ, ਹਾਲਾਤ ਬਦ ਤੋਂ ਬੱਤਰ ਹੋਏ ਹੋਏ ਨੇ। ਪਹਿਲਾਂ ਤਸਵੀਰ ਇੱਧਰਲੀ ਦਿਖਾਵਾਂਗੇ ਕਿ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਦੌੜਾਓਗੇ, ਉੱਥੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਦੱਸ ਦਈਏ ਕਿ ਇਹ ਕੋਈ ਦਰਿਆ ਨਹੀਂ ਹੈ, ਨਾ ਕੋਈ ਨਦੀ ਹੈ, ਇਹ ਲੋਕਾਂ ਦੀਆਂ ਜ਼ਮੀਨਾਂ ਨੇ, ਉਪਜਾਊ ਜ਼ਮੀਨਾਂ, ਜਿੱਥੇ ਕਿ ਝੋਨਾ ਜਾਂ ਫਿਰ ਹੋਰ ਵੱਖੋ ਵੱਖ ਫਸਲਾਂ ਜਿਹੜੀਆਂ ਨੇ ਉਹ ਉਗਾਈਆਂ ਹੋਈਆਂ ਸੀ। ਪਰ ਬਿਆਸ ਦਰਿਆ ਦਾ ਪਾਣੀ ਜਿਹੜਾ ਹੈਗਾ ਮਾਰ ਕਰ ਗਿਆ, ਜਿਸ ਕਰਕੇ ਹੁਣ ਪਿੰਡਾਂ ਦੇ ਪਿੰਡ ਡੁੱਬ ਗਏ ਨੇ। ਕੁਝ ਕਹਿ ਸਕਦੇ ਹਾਂ ਸਮਾਜ ਸੇਵੀ ਸੰਸਥਾਵਾਂ ਬੇੜੀਆਂ ਲੈ ਕੇ ਆਏ ਨੇ, ਇੰਜਨ ਲੈ ਕੇ ਆਏ ਨੇ, ਤਾਂ ਜੋ ਇੱਥੇ ਇਹਨਾਂ ਕਸ਼ਤੀਆਂ ਰਾਹੀਂ, ਇਹਨਾਂ ਬੇੜੀਆਂ ਰਾਹੀਂ ਪਿੰਡਾਂ ਤੱਕ ਜ਼ਰੂਰਤ ਦਾ ਸਮਾਨ ਪਹੁੰਚਾਇਆ ਜਾ ਸਕੇ। ਤੇ ਤੁਹਾਨੂੰ ਇੱਧਰਲੀ ਵੀ ਤਸਵੀਰ ਦਿਖਾਵਾਂਗੇ। ਇੱਧਰ ਇੱਧਰਲੇ ਬੰਨੇ ਵੀ ਦੇਖ ਸਕਦੇ ਹੋ, ਇਹ ਦੋ ਮੈਨੂਅਲੀ ਬੇੜੀਆਂ ਨੇ, ਕਸ਼ਤੀਆਂ ਜਿਹੜੀਆਂ ਨੇ, ਇਹ ਵੀ ਇੱਥੇ ਤਿਆਰ ਨੇ, ਕਿਉਂਕਿ ਜਿਹੜੇ ਵੀ ਕਿਸੇ ਵਿਅਕਤੀ ਨੂੰ ਚਾਹੀਦੀ ਆ, ਉਹ ਖੁਦ ਇੱਥੇ ਆਪਣੇ ਡੰਗਰਾਂ ਲਈ, ਪਸ਼ੂਆਂ ਲਈ, ਮਵੇਸ਼ੀਆਂ ਲਈ ਹਰਾ ਚਾਰਾ ਜੋ ਲੋਕ ਦਾਨ ਕਰਕੇ ਜਾਂਦੇ ਨੇ, ਇੱਥੇ ਮਦਦ ਕਰਕੇ ਜਾਂਦੇ ਨੇ। ਇਹ ਦੇਖ ਲਓ, ਇਸ ਬੇੜੀ ਦੇ ਵਿੱਚ ਵੀ ਕਹਿ ਸਕਦੇ ਹਾਂ ਕਿ ਮੱਕੀ ਦਾ ਅਚਾਰ, ਜਿਹਨੂੰ ਆਪਾਂ ਪਸ਼ੂਆਂ ਨੂੰ ਪਾਉਂਦੇ ਆ, ਦੁਧਾਰੂ ਪਸ਼ੂਆਂ ਨੂੰ, ਉਸ ਦਾ ਇੱਕ ਬੰਡਲ ਪਿਆ ਤੇ ਪਾਣੀ ਦੀਆਂ ਕੁਝ ਬੋਤਲਾਂ ਤੇ ਰਾਸ਼ਨ ਜਿਹੜਾ ਇੱਥੇ ਰੱਖਿਆ ਪਿਆ। ਹੋਰ ਇੰਤਜ਼ਾਰ ਆ ਰਾਸ਼ਨ ਦਾ ਜਾਂ ਸਮਾਨ ਦਾ, ਜਦ ਆਏਗਾ ਤਾਂ ਇਸ ਨੂੰ ਉਹ ਵਿਅਕਤੀ ਆਪਣੇ ਘਰ ਲਈ ਲੈ ਕੇ ਜਾਏਗਾ। ਜੀ ਹਾਂ, ਇਸੇ ਤਰ੍ਹਾਂ ਇੱਧਰ ਦੇਖ ਲਵੋ, ਇਹ ਵੀ ਬੇੜੀਆਂ ਕਸ਼ਤੀਆਂ ਜਿਹੜੀਆਂ ਇੱਥੇ ਕਿਨਾਰੇ ਤੇ ਬੰਨੀਆਂ ਖੜੀਆਂ ਨੇ, ਤਾਂ ਜੋ ਜ਼ਰੂਰਤ ਤੇ ਇਹਨਾਂ ਨੂੰ ਵੀ ਸਮਾਨ ਦੇ ਨਾਲ ਲਿਜਾਇਆ ਜਾ ਸਕੇ। ਇਧਰ ਚਾਰਾ, ਜਿਹੜੇ ਲੋਕ ਆਉਂਦੇ ਨੇ ਚਾਰਾ ਲੈ ਕੇ, ਉਹ ਚਾਰਾ ਇੱਥੇ ਰੱਖ ਦਿੱਤਾ ਜਾਂਦਾ। ਇਹਨਾਂ ਨੂੰ ਵੀ ਇਹਨਾਂ ਬੇੜੀਆਂ ਕਸ਼ਤੀਆਂ ਦੇ ਵਿੱਚ ਲੱਦ ਕੇ ਇਹਨਾਂ ਪਿੰਡਾਂ ਦੇ ਵਿੱਚ ਲੈ ਕੇ ਜਾਇਆ ਜਾਂਦਾ, ਜਿਹੜੇ ਘਰ ਜਿਹੜੇ ਨੇ, ਪਿੰਡ ਜਿਹੜੇ ਨੇ, ਇਹ ਪਾਣੀ ਦੇ ਵਿੱਚ ਘਿਰ ਗਏ ਨੇ। ਤਸਵੀਰਾਂ ਜੇ ਗੱਲ ਕਰੀਏ ਤਾਂ ਇਹ ਰੋਡ ਆ ਜੋ ਸ਼ਾਇਦ ਕਿਸੇ ਬੀਚ ਵਰਗਾ ਲੱਗਦਾ ਆ। ਇਹ ਰੋਡ ਬੀਚ ਵਰਗਾ ਲੱਗਦਾ ਆ, ਤੁਹਾਨੂੰ ਲੱਗਦਾ ਹੋਊਗਾ ਕਿ ਬੀਚ ਆ, ਦੇਖ ਲਵੋ, ਪਰ ਇਹ ਸੜਕ ਆ।
ਸੜਕ ਆ ਔਰ ਇਹ ਸੜਕ ਬਸ ਇੱਥੇ ਤੱਕ ਹੀ ਨਜ਼ਰ ਆਉਂਦੀ ਆ, ਅੱਗੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਅਹ ਜੇ ਜ਼ੂਮ ਕਰਕੇ ਮੈਂ ਕਹਾਂ ਰਕੇਸ਼ ਨੂੰ ਦਿਖਾ ਦੇ, ਉਹ ਪਾਣੀ ਵਿੱਚ ਡੁੱਬਿਆ ਹੋਇਆ ਇੰਜਣ ਆ, ਮੋਟਰਾਂ, ਇੰਜਣ ਕਹਿ ਸਕਦੇ ਆ ਪਾਣੀ ਦੇ ਵਿੱਚ ਡੁੱਬ ਗਏ ਆ। ਉਹ ਇੰਜਣ ਥੋੜਾ ਥੋੜਾ ਨਜ਼ਰ ਆਉਂਦਾ ਤੇ ਇਹ ਬੋਰਡ ਆ ਸੜਕ ਦਾ ਜੋ ਆ, ਤੇ ਤਸਵੀਰਾਂ ਤੁਹਾਨੂੰ ਦਿਖ ਸਕਦੀਆਂ ਨੇ ਤੇ ਇਹ ਬੇੜੀਆਂ ਨੇ, ਇਹ ਤਸਵੀਰਾਂ ਨੇ, ਇਹ ਰੋਡ ਇੱਥੇ ਤੱਕ ਹੀ ਜਿਹੜਾ ਹੈਗਾ ਦਿਖਾਈ ਦਿੰਦਾ। ਹਾਲਾਤ ਅਜਿਹੇ ਨੇ ਕਿ ਲਗਾਤਾਰ ਪਾਣੀ ਬਿਆਸ ਦਰਿਆ ਚੋਂ ਇੱਧਰ ਆ ਰਿਹਾ। ਜੇ ਆਪਾਂ ਬੰਨ ਦੀ ਗੱਲ ਕਰੀਏ ਤਾਂ ਬੰਨ ਹਲੇ ਪੂਰੇ ਨਹੀਂ ਗਿਆ, ਪਰ ਇਹ ਆ ਕਿ ਜਿਹੜੇ ਹੋਰ ਬੰਨ ਨੇ ਅੱਗੇ, ਉਹਨਾਂ ਬੰਨਾਂ ਨੂੰ ਮਜ਼ਬੂਤ ਪਿੰਡਾਂ ਦੇ ਲੋਕ ਆਪ ਮੁਹਾਰੇ ਕਰ ਰਹੇ ਨੇ। ਇਹ ਹਕੀਕਤ ਆ। ਤੇ ਇੱਥੋਂ ਹੁਣ ਇੰਤਜ਼ਾਰ ਆ ਸਾਨੂੰ ਇੱਕ ਬੇੜੀ ਦਾ, ਇੱਕ ਕਿਸ਼ਤੀ ਦਾ, ਡੀਜ਼ਲ ਕਿਸ਼ਤੀ ਆ, ਕਿਉਂਕਿ ਇਹ ਮੈਨੂਅਲ ਕਿਸ਼ਤੀ ਜੇ ਆਪਾਂ ਲੈ ਕੇ ਜਾਈਏ ਤਾਂ ਘੱਟੋ ਘੱਟ ਦੋ ਘੰਟੇ ਲੱਗਦੇ ਨੇ ਆਪਣੇ ਹੱਥ ਇਸ ਨੂੰ ਲਿਜਾ ਕੇ ਉੱਥੇ ਘਰਾਂ ਤੱਕ ਲਿਜਾਣ ਦਾ। ਇਸ ਕਰਕੇ ਇੰਤਜ਼ਾਰ ਆ ਡੀਜ਼ਲ ਇੰਜਨ ਕਿਸ਼ਤੀ ਦਾ, ਬੇੜੀ ਦਾ, ਜਿਸ ਦੇ ਵਿੱਚ ਸਵਾਰ ਹੋ ਕੇ ਅਸੀਂ ਤੁਹਾਨੂੰ ਉਹਨਾਂ ਲੋਕਾਂ ਤੱਕ ਲੈ ਜਾਵਾਂਗੇ ਜਿਨ੍ਹਾਂ ਲੋਕਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਵਾਂਗੇ। ਲੋਕ ਆ ਰਹੇ ਨੇ, ਹਾਲਾਂਕਿ ਗੱਡੀਆਂ ਤੁਹਾਨੂੰ ਦਿਖਾਈਆਂ ਨੇ, ਸਮਾਜ ਸੇਵੀ ਲੋਕ ਕਸ਼ਤੀਆਂ ਆਪਣੀਆਂ ਬੇੜੀਆਂ ਲੈ ਕੇ ਆ ਰਹੇ ਨੇ ਤਾਂ ਜੋ ਮਦਦ ਜਲਦ ਤੋਂ ਜਲਦ ਉਹਨਾਂ ਲੋਕਾਂ ਉਹਨਾਂ ਘਰਾਂ ਤੱਕ ਪਹੁੰਚਾਈ ਜਾਵੇ। ਪਰ ਬਹੁਤ ਲੋਕ ਅਜਿਹੇ ਨੇ ਜਿਹੜੇ ਹਲੇ ਵੀ ਆਪਣੀਆਂ ਮੱਝਾਂ ਪਸ਼ੂ ਉੱਥੋਂ ਕੱਢ ਕੇ ਪਾਣੀ ਵਿੱਚੋਂ ਰਾਸਤੇ ਜਾਂ ਬੇੜੀ ਦਾ ਇਹ ਬਾਹਰ ਲੈ ਕੇ ਜਾਂਦੇ ਨੇ। ਹਾਲਾਤ ਬਹੁਤ ਦੁ- ਦੁਖੀ ਨੇ। ਜਿਹੜੇ ਹਲੇ ਵੀ ਲੋਕ ਏਸੀਆਂ ਵਿੱਚ ਬੈਠੇ ਨੇ ਤੇ ਆਪਣੇ ਆਪਣੇ ਦੁੱਖਾਂ ਨਾਲ ਜੂਝ ਰਹੇ ਨੇ, ਤਾਂ ਆਹ ਦੁੱਖ ਤੁਹਾਡੇ ਦੁੱਖਾਂ ਸਾਹਮਣੇ ਕੁਝ ਵੀ ਨਹੀਂ ਆ। ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਆ ਤੇ ਉਹ ਆਪਣੇ ਘਰ ਛੱਡਣ ਲਈ ਵੀ ਅਹ, ਜਿਹੜੇ ਹੈਗੇ ਆ ਉਹ ਮੰਨ ਨਹੀਂ ਰਹੇ। ਉਹ ਕਹਿੰਦੇ ਨਹੀਂ, ਅਸੀਂ ਆਪਣੇ ਘਰ ਨਹੀਂ ਛੱਡਣੇ, ਘਰਾਂ ਵਿੱਚ ਹੀ ਰਹਾਂਗੇ ਅਤੇ ਉਹਨਾਂ ਘਰਾਂ ਤੱਕ, ਲੋਕਾਂ ਤੱਕ ਜਿਹੜਾ ਰਾਸ਼ਨ ਜਿਹੜਾ ਉਹ ਪਹੁੰਚਾਇਆ ਜਾ ਰਿਹਾ, ਰਾਹਤ ਪਹੁੰਚਾਈ ਜਾ ਰਹੀ ਹੈ। ਦੇਖਣਾ ਹੋਏਗਾ ਇਹ ਵਿਪਤਾ ਹੋਰ ਕਿੰਨੇ ਕੁ ਦਿਨ ਇਸੇ ਤਰ੍ਹਾਂ ਰਹਿੰਦੀ ਆ, ਇਹ ਸਮਾਂ ਦੱਸੇਗਾ। ਸੁਲਤਾਨਪੁਰ ਲੋਧੀ ਤੋਂ ਕੈਮਰਾਮੈਨ ਰਾਕੇਸ਼ ਦੇ ਨਾਲ ਸੁੱਖਾ ਖੇੜੀਵਾਲਾ। ਤੁਹਾਨੂੰ ਲੱਗਦਾ ਹੋਊਗਾ ਕਿ ਬੀਚ ਆ, ਦੇਖ ਲਵੋ, ਪਰ ਇਹ ਸੜਕ ਆ।
ਸੜਕ ਆ ਔਰ ਇਹ ਸੜਕ ਬਸ ਇੱਥੇ ਤੱਕ ਹੀ ਨਜ਼ਰ ਆਉਂਦੀ ਆ, ਅੱਗੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ ਤੁਹਾਨੂੰ ਹਕੀਕਤ ਦਿਖਾ ਰਿਹਾ ਉਹਨਾਂ ਲੋਕਾਂ ਦੀ ਜਿਹੜੇ ਲੋਕ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਨੇ, ਹਾਲਾਤ ਬਦ ਤੋਂ ਬੱਤਰ ਹੋਏ ਹੋਏ ਨੇ। ਪਹਿਲਾਂ ਤਸਵੀਰ ਇੱਧਰਲੀ ਦਿਖਾਵਾਂਗੇ ਕਿ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਦੌੜਾਓਗੇ, ਉੱਥੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਦੱਸ ਦਈਏ ਕਿ ਇਹ ਕੋਈ ਦਰਿਆ ਨਹੀਂ ਹੈ, ਨਾ ਕੋਈ ਨਦੀ ਹੈ, ਇਹ ਲੋਕਾਂ ਦੀਆਂ ਜ਼ਮੀਨਾਂ ਨੇ, ਉਪਜਾਊ ਜ਼ਮੀਨਾਂ, ਜਿੱਥੇ ਕਿ ਝੋਨਾ ਜਾਂ ਫਿਰ ਹੋਰ ਵੱਖੋ ਵੱਖ ਫਸਲਾਂ ਜਿਹੜੀਆਂ ਨੇ ਉਹ ਉਗਾਈਆਂ ਹੋਈਆਂ ਸੀ, ਪਰ ਬਿਆਸ ਦਰਿਆ ਦਾ ਪਾਣੀ ਜਿਹੜਾ ਹੈਗਾ ਮਾਰ ਕਰ ਗਿਆ, ਜਿਸ ਕਰਕੇ ਹੁਣ ਪਿੰਡਾਂ ਦੇ ਪਿੰਡ ਡੁੱਬ ਗਏ ਨੇ। ਕੁਝ ਕਹਿ ਸਕਦੇ ਹਾਂ ਸਮਾਜ ਸੇਵੀ ਸੰਸਥਾਵਾਂ ਬੇੜੀਆਂ ਲੈ ਕੇ ਆਏ ਨੇ, ਇੰਜਨ ਲੈ ਕੇ ਆਏ ਨੇ, ਤਾਂ ਜੋ ਇੱਥੇ ਇਹਨਾਂ ਕਸ਼ਤੀਆਂ ਰਾਹੀਂ, ਇਹਨਾਂ ਬੇੜੀਆਂ ਰਾਹੀਂ ਪਿੰਡਾਂ ਤੱਕ ਜ਼ਰੂਰਤ ਦਾ ਸਮਾਨ ਪਹੁੰਚਾਇਆ ਜਾ ਸਕੇ। ਤੇ ਤੁਹਾਨੂੰ ਇੱਧਰਲੀ ਵੀ ਤਸਵੀਰ ਦਿਖਾਵਾਂਗੇ। ਇੱਧਰ ਇੱਧਰਲੇ ਬੰਨੇ ਵੀ ਦੇਖ ਸਕਦੇ ਹੋ, ਇਹ ਦੋ ਮੈਨੂਅਲੀ ਬੇੜੀਆਂ ਨੇ, ਕਸ਼ਤੀਆਂ ਜਿਹੜੀਆਂ ਨੇ, ਇਹ ਵੀ ਇੱਥੇ ਅਹ, ਤਿਆਰ ਨੇ, ਕਿਉਂਕਿ ਜਿਹੜੇ ਵੀ ਕਿਸੇ ਵਿਅਕਤੀ ਨੂੰ ਚਾਹੀਦੀ ਆ, ਉਹ ਖੋਰੇ ਤੇ ਆਪਣੇ ਡੰਗਰਾਂ ਲਈ, ਪਸ਼ੂਆਂ ਲਈ, ਮਵੇਸ਼ੀਆਂ ਲਈ ਹਰਾ ਚਾਰਾ ਜੋ ਲੋਕ ਦਾਨ ਕਰਕੇ ਜਾਂਦੇ ਨੇ, ਇੱਥੇ ਮਦਦ ਕਰਕੇ ਜਾਂਦੇ ਨੇ। ਇਹ ਦੇਖ ਲਓ, ਇਸ ਬੇੜੀ ਦੇ ਵਿੱਚ ਵੀ ਹਾਂ, ਕਹਿ ਸਕਦੇ ਆ ਕਿ ਮੱਕੀ ਦਾ ਅਚਾਰ, ਜਿਹਨੂੰ ਆਪਾਂ ਪਸ਼ੂਆਂ ਨੂੰ ਪਾਉਂਦੇ ਆ, ਦੁਧਾਰੂ ਪਸ਼ੂਆਂ ਨੂੰ, ਉਸ ਦਾ ਇੱਕ ਬੰਡਲ ਪਿਆ ਤੇ ਪਾਣੀ ਦੀਆਂ ਕੁਝ ਬੋਤਲਾਂ ਤੇ ਰਾਸ਼ਨ ਜਿਹੜਾ ਇੱਥੇ ਰੱਖਿਆ ਪਿਆ। ਹੋਰ ਇੰਤਜ਼ਾਰ ਆ ਰਾਸ਼ਨ ਦਾ ਜਾਂ ਸਮਾਨ ਦਾ, ਜਦ ਆਏਗਾ ਤਾਂ ਇਸ ਨੂੰ ਉਹ ਆ, ਵਿਅਕਤੀ ਆਪਣੇ ਘਰ ਲਈ ਲੈ ਕੇ ਜਾਏਗਾ। ਜੀ ਹਾਂ, ਇਸੇ ਤਰ੍ਹਾਂ ਇੱਧਰ ਦੇਖ ਲਵੋ, ਇਹ ਵੀ ਬੇੜੀਆਂ ਕਸ਼ਤੀਆਂ ਜਿਹੜੀਆਂ ਇੱਥੇ ਕਿਨਾਰੇ ਤੇ ਬੰਨੀਆਂ ਖੜੀਆਂ ਨੇ, ਤਾਂ ਜੋ ਅਹ, ਜ਼ਰੂਰਤ ਤੇ ਇਹਨਾਂ ਨੂੰ ਵੀ ਸਮਾਨ ਦੇ ਨਾਲ ਲਿਜਾਇਆ ਜਾ ਸਕੇ। ਇਧਰ ਚਾਰਾ, ਜਿਹੜੇ ਲੋਕ ਆਉਂਦੇ ਨੇ ਚਾਰਾ ਲੈ ਕੇ, ਉਹ ਚਾਰਾ ਇੱਥੇ ਰੱਖ ਦਿੱਤਾ ਜਾਂਦਾ। ਇਹਨਾਂ ਨੂੰ ਵੀ ਇਹਨਾਂ ਬੇੜੀਆਂ ਕਸ਼ਤੀਆਂ ਦੇ ਵਿੱਚ ਲੱਦ ਕੇ ਇਹਨਾਂ ਪਿੰਡਾਂ ਦੇ ਵਿੱਚ ਲੈ ਕੇ ਜਾਇਆ ਜਾਂਦਾ, ਜਿਹੜੇ ਘਰ ਜਿਹੜੇ ਨੇ, ਪਿੰਡ ਜਿਹੜੇ ਨੇ, ਇਹ ਪਾਣੀ ਦੇ ਵਿੱਚ ਘਿਰ ਗਏ ਨੇ। ਤਸਵੀਰਾਂ ਜੇ ਗੱਲ ਕਰੀਏ ਤਾਂ ਇਹ ਅ, ਰੋਡ ਆ ਜੋ ਸ਼ਾਇਦ ਕਿਸੇ ਬੀਚ ਵਰਗਾ ਲੱਗਦਾ ਆ। ਇਹ ਰੋਡ ਬੀਚ ਵਰਗਾ ਲੱਗਦਾ ਆ, ਤੁਹਾਨੂੰ ਲੱਗਦਾ ਹੋਊਗਾ ਕਿ ਬੀਚ ਆ, ਦੇਖ ਲਵੋ, ਪਰ ਇਹ ਸੜਕ ਆ।
ਸੜਕ ਆ ਔਰ ਇਹ ਸੜਕ ਬਸ ਇੱਥੇ ਤੱਕ ਹੀ ਨਜ਼ਰ ਆਉਂਦੀ ਆ, ਅੱਗੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਅਹ ਜੇ ਜ਼ੂਮ ਕਰਕੇ ਮੈਂ ਕਹਾਂ ਰਕੇਬ ਨੂੰ ਦਿਖਾ ਦੇ, ਉਹ ਪਾਣੀ ਵਿੱਚ ਡੁੱਬਿਆ ਹੋਇਆ ਇੰਜਣ ਆ, ਮੋਟਰਾਂ, ਇੰਜਣ ਕਹਿ ਸਕਦੇ ਆ ਪਾਣੀ ਦੇ ਵਿੱਚ ਡੁੱਬ ਗਏ ਆ। ਉਹ ਇੰਜਣ ਥੋੜਾ ਥੋੜਾ ਨਜ਼ਰ ਆਉਂਦਾ ਤੇ ਇਹ ਬੋਰਡ ਆ ਸੜਕ ਦਾ ਜੋ ਆ, ਤੇ ਤਸਵੀਰਾਂ ਤੁਹਾਨੂੰ ਦਿਖ ਸਕਦੀਆਂ ਨੇ ਤੇ ਇਹ ਬੇੜੀਆਂ ਨੇ, ਇਹ ਤਸਵੀਰਾਂ ਨੇ, ਇਹ ਰੋਡ ਇੱਥੇ ਤੱਕ ਹੀ ਜਿਹੜਾ ਹੈਗਾ ਦਿਖਾਈ ਦਿੰਦਾ। ਹਾਲਾਤ ਅਜਿਹੇ ਨੇ ਕਿ ਲਗਾਤਾਰ ਪਾਣੀ ਬਿਆਸ ਦਰਿਆ ਚੋਂ ਇੱਧਰ ਆ ਰਿਹਾ। ਜੇ ਆਪਾਂ ਬੰਨ ਦੀ ਗੱਲ ਕਰੀਏ ਤਾਂ ਬੰਨ ਹਲੇ ਪੂਰੇ ਨਹੀਂ ਗਿਆ, ਪਰ ਇਹ ਆ ਕਿ ਜਿਹੜੇ ਹੋਰ ਬੰਨ ਨੇ ਅੱਗੇ, ਉਹਨਾਂ ਬੰਨਾਂ ਨੂੰ ਮਜ਼ਬੂਤ ਪਿੰਡਾਂ ਦੇ ਲੋਕ ਆਪ ਮੁਹਾਰੇ ਕਰ ਰਹੇ ਨੇ। ਇਹ ਹਕੀਕਤ ਆ ਤੇ ਇੱਥੋਂ ਹੁਣ ਇੰਤਜ਼ਾਰ ਆ ਸਾਨੂੰ ਇੱਕ ਬੇੜੀ ਦਾ, ਇੱਕ ਕਿਸ਼ਤੀ ਦਾ, ਡੀਜ਼ਲ ਕਿਸ਼ਤੀ ਆ, ਕਿਉਂਕਿ ਇਹ ਮੈਨੂਅਲ ਕਿਸ਼ਤੀ ਜੇ ਆਪਾਂ ਲੈ ਕੇ ਜਾਈਏ ਤਾਂ ਘੱਟੋ ਘੱਟ ਦੋ ਘੰਟੇ ਲੱਗਦੇ ਨੇ ਆਪਣੇ ਹੱਥ ਇਸ ਨੂੰ ਲਿਜਾ ਕੇ ਉੱਥੇ ਘਰਾਂ ਤੱਕ ਲਿਜਾਣ ਦਾ। ਇਸ ਕਰਕੇ ਇੰਤਜ਼ਾਰ ਆ ਡੀਜ਼ਲ ਇੰਜਨ ਕਿਸ਼ਤੀ ਦਾ, ਬੇੜੀ ਦਾ, ਜਿਸ ਦੇ ਵਿੱਚ ਸਵਾਰ ਹੋ ਕੇ ਅਸੀਂ ਤੁਹਾਨੂੰ ਉਹਨਾਂ ਲੋਕਾਂ ਤੱਕ ਲੈ ਜਾਵਾਂਗੇ ਜਿਨ੍ਹਾਂ ਲੋਕਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਵਾਂਗੇ। ਲੋਕ ਆ ਰਹੇ ਨੇ, ਹਾਲਾਂਕਿ ਗੱਡੀਆਂ ਤੁਹਾਨੂੰ ਦਿਖਾਈਆਂ ਨੇ, ਸਮਾਜ ਸੇਵੀ ਲੋਕ ਕਿਸ਼ਤੀਆਂ ਆਪਣੀਆਂ ਬੇੜੀਆਂ ਲੈ ਕੇ ਆ ਰਹੇ ਨੇ ਤਾਂ ਜੋ ਮਦਦ ਜਲਦ ਤੋਂ ਜਲਦ ਉਹਨਾਂ ਲੋਕਾਂ, ਉਹਨਾਂ ਘਰਾਂ ਤੱਕ ਪਹੁੰਚਾਈ ਜਾਵੇ। ਪਰ ਬਹੁਤ ਲੋਕ ਅਜਿਹੇ ਨੇ ਜਿਹੜੇ ਹਲੇ ਵੀ ਆਪਣੀਆਂ ਮੱਝਾਂ, ਪਸ਼ੂ ਉੱਥੋਂ ਕੱਢ ਕੇ ਪਾਣੀ ਵਿੱਚੋਂ ਰਾਸਤੇ ਜਾਂ ਬੇੜੀ ਦਾ ਇਹ ਬਾਹਰ ਲੈ ਕੇ ਜਾਂਦੇ ਨੇ। ਹਾਲਾਤ ਬਹੁਤ ਦੁ- ਦੁਖੀ ਨੇ। ਜਿਹੜੇ ਹਲੇ ਵੀ ਲੋਕ ਏਸੀਆਂ ਵਿੱਚ ਬੈਠੇ ਨੇ ਤੇ ਆਪਣੇ ਆਪਣੇ ਦੁੱਖਾਂ ਨਾਲ ਜੂਝ ਰਹੇ ਨੇ, ਤਾਂ ਆਹ ਦੁੱਖ ਤੁਹਾਡੇ ਦੁੱਖਾਂ ਸਾਹਮਣੇ ਕੁਝ ਵੀ ਨਹੀਂ ਆ। ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਆ ਤੇ ਉਹ ਆਪਣੇ ਘਰ ਛੱਡਣ ਲਈ ਵੀ ਅਹ, ਜਿਹੜੇ ਹੈਗੇ ਆ ਉਹ ਮੰਨ ਨਹੀਂ ਰਹੇ। ਉਹ ਕਹਿੰਦੇ ਨਹੀਂ, ਅਸੀਂ ਆਪਣੇ ਘਰ ਨਹੀਂ ਛੱਡਣੇ, ਘਰਾਂ ਵਿੱਚ ਹੀ ਰਹਾਂਗੇ ਅਤੇ ਉਹਨਾਂ ਘਰਾਂ ਤੱਕ, ਲੋਕਾਂ ਤੱਕ ਜਿਹੜਾ ਰਾਸ਼ਨ ਜਿਹੜਾ ਉਹ ਪਹੁੰਚਾਇਆ ਜਾ ਰਿਹਾ, ਰਾਹਤ ਪਹੁੰਚਾਈ ਜਾ ਰਹੀ ਹੈ। ਦੇਖਣਾ ਹੋਏਗਾ ਇਹ ਵਿਪਤਾ ਹੋਰ ਕਿੰਨੇ ਕੁ ਦਿਨ ਇਸੇ ਤਰ੍ਹਾਂ ਰਹਿੰਦੀ ਆ, ਇਹ ਸਮਾਂ ਦੱਸੇਗਾ। ਸੁਲਤਾਨਪੁਰ ਲੋਧੀ ਤੋਂ ਕੈਮਰਾਮੈਨ ਰਾਕੇਸ਼ ਦੇ ਨਾਲ ਸੁੱਖਾ ਖੇੜੀਵਾਲਾ।